ਹਾਂਜੀ ਦੋਸਤੋ, ਅੱਜ ਦੀ ਵੀਡੀਓ ਉਹਨਾਂ ਮਿਸਤਰੀ ਭਰਾਵਾਂ ਵਾਸਤੇ ਹੈ ਜਾਂ ਉਹਨਾਂ ਕਿਸਾਨਾਂ ਵਾਸਤੇ ਹੈ, ਕਿਸਾਨ ਵੀਰਾਂ ਵਾਸਤੇ ਜਿਨ੍ਹਾਂ ਨੂੰ ਕੰਬਾਈਨ ਦੇ ਸਪੇਅਰ ਪਾਰਟ ਦੀ ਲੋੜ ਰਹਿੰਦੀ ਹੈ। ਦੇਖੋ ਜੀ, ਇੱਥੇ ਕੰਬਾਈਨਾਂ ਤੋੜੀਆਂ ਜਾਂਦੀਆਂ ਨੇ, ਹਰ ਤਰ੍ਹਾਂ ਦੀ ਕੰਪਨੀ ਦੀ ਇੱਥੇ ਕੰਬਾਈਨ ਤੋੜੀ ਜਾਂਦੀ ਹੈ ਤੇ ਕਈ ਵਾਰੀ ਨਹੀਂ ਵੀ ਕਿਸੇ ਕੰਪਨੀ ਦੀ ਹੁੰਦੀ, ਪਰ ਸਪੇਅਰ ਪਾਰਟ ਜ਼ਿਆਦਾਤਰ ਇਹਨਾਂ ਕੋਲ ਹੁੰਦਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਕਾਫੀ ਕੰਬਾਈਨਾਂ ਖੜੀਆਂ ਨੇ ਜਿਹੜੀਆਂ ਤੋੜੀਆਂ ਜਾ ਰਹੀਆਂ ਨੇ। ਤੇ ਇਹਨਾਂ ਦੀ ਜਿਹੜੀ ਵਰਕਸ਼ਾਪ ਹੈ, ਇਹ ਖੇੜੀ ਤੋਂ ਅੱਗੇ ਜਾ ਕੇ ਮਹਿਲਾ ਰੋਡ ਦੇ ਉੱਤੇ ਸੰਗਰੂਰ ਇਹਨਾਂ ਦੀ ਵਰਕਸ਼ਾਪ ਹੈ। ਜਿਵੇਂ ਆਹ ਹੀਰਾ ਖੜੀ ਹੈ ਦੇਖੋ, ਤੇ ਕਰਤਾਰ ਖੜੀ ਹੈ। ਐਂ ਮਤਲਬ ਜਿਹੜੀਆਂ ਨਾਭੇ ਦੀਆਂ ਹੋਈਆਂ ਜਾਂ ਹੋਰ ਇੱਧਰ ਉੱਧਰ ਦੀਆਂ ਜਿਹੜੀਆਂ ਕੰਬਾਈਨਾਂ ਵਧੀਆ ਨਾਮੀ ਨੇ, ਸਾਰੀਆਂ ਇੱਥੇ ਤੋੜੀ ਜਾਂਦੀਆਂ ਨੇ। ਤੇ ਉਹਨਾਂ ਦਾ ਸਪੇਅਰ ਪਾਰਟ ਵਧੀਆ, ਮਤਲਬ ਜਿਨ੍ਹਾਂ ਦਾ ਪਿਆ ਹੁੰਦਾ ਵਧੀਆ ਕੰਡੀਸ਼ਨ ਵਿੱਚ, ਉਹ ਤੁਹਾਨੂੰ ਮਤਲਬ ਵਧੀਆ ਰੇਟ ਦੇ ਉੱਤੇ, ਸਹੀ ਰੇਟ ਦੇ ਉੱਤੇ, ਤੁਲਮੇ ਰੇਟ ਦੇ ਵਿੱਚ ਮਿਲ ਜਾਂਦਾ। ਇਹ ਵਜਨ ਦੇ ਹਿਸਾਬ ਨਾਲ ਵੀ ਦੇ ਦਿੰਦੇ ਨੇ ਤੇ ਜਿਹੜਾ ਕੋਈ ਸਮਾਨ ਲੱਗਦਾ ਕਿ ਵਧੀਆ ਕੰਡੀਸ਼ਨ ਦਾ, ਉਹਨੂੰ ਉਹ ਨਗਾਂ ਦੇ ਹਿਸਾਬ ਨਾਲ ਵੀ ਦੇ ਦਿੰਦੇ ਨੇ ਵੀ ਇਹ ਚੀਜ਼ ਇੰਨੇ ਦੀ ਲੱਗੂਗੀ। ਤੁਸੀਂ ਦੇਖ ਸਕਦੇ ਹੋ ਜਿਵੇਂ ਹੁਣ ਇਹਨਾਂ ਕੋਲ ਚੇਂਜਰ ਚੂੰਜਰ ਆ, ਵੱਡੀਆਂ ਪੁਲੀਆਂ, ਗੇਅਰ ਗੇਅਰ ਵਗੈਰਾ ਸਾਰਾ ਕੁਝ ਇੱਥੇ ਪਿਆ, ਇਹਨਾਂ ਕੋਲ ਮਿਲ ਜਾਂਦਾ। ਤੇ ਇਹ ਟਰਾਲੀ ਵੀ ਬਣਾਉਂਦੇ ਨੇ, ਤੇ ਜੇ ਕਿਸੇ ਵੀਰ ਨੂੰ ਟਰਾਲੀ ਦੀ ਲੋੜ ਹੈ, ਮਤਲਬ ਇਹਨਾਂ ਕੋਲ ਕੰਟੈਕਟ ਕਰ ਸਕਦਾ। ਹੁਣ ਤੁਸੀਂ ਆਹ ਹਿੱਸਾ ਦੇਖ ਸਕਦੇ ਹੋ, ਕਿੰਨਾ ਵਧੀਆ ਹਿੱਸਾ ਪਿਆ, ਇਹਨੂੰ ਰਿਪੇਅਰ ਕਰਕੇ ਜਿਵੇਂ ਮਰਜ਼ੀ ਚਾੜ੍ਹ ਸਕਦੇ ਹੋ। ਤੇ ਹੋਰ ਇਹਨਾਂ ਕੋਲ ਸਾਰਾ ਸਮਾਨ ਮਿਲ ਜਾਂਦਾ, ਕੋਈ ਬੈਰਿੰਗ ਸ਼ੈਰਿੰਗ ਲੈਣਾ ਤੇ ਵਧੀਆ ਕਿਸੇ ਨੂੰ ਮਤਲਬ ਨੌਲੇਜ ਹੁੰਦੀ ਹੈ ਬੈਰਿੰਗ ਦੀ, ਤਾਂ ਇੱਥੋਂ ਦੇ ਕੰਡੀਸ਼ਨ ਦੇਖ ਕੇ ਵਧੀਆ ਰੇਟ ਤੇ ਲੈ ਕੇ ਜਾ ਸਕਦਾ। ਜਿਹੜੇ ਕਿ ਹੁਣ ਆਪਾਂ ਨਵਾਂ ਲਈਏ ਤਾਂ ਵੀ ਮਹਿੰਗਾ ਪੈ ਜਾਂਦਾ, ਤੇ ਇੱਥੇ ਨਵੇਂ ਵਰਗਾ ਬੈਰਿੰਗ ਤੁਹਾਨੂੰ ਪੁਰਾਣੇ ਰੇਟ ਦੇ ਵਿੱਚ, ਤੁਲਮੇ ਰੇਟ 'ਤੇ ਮਿਲ ਜਾਂਦਾ। ਹੁਣ ਆਹ ਪੁਲੀਆਂ ਪਾਈਆਂ ਪਈਆਂ ਨੇ, ਪੰਪ ਵਗੈਰਾ, ਹਾਈਡ੍ਰੋਲਿਕ ਪੰਪ, ਡੀਜ਼ਲ ਮੋਟਰ, ਸਾਰਾ ਕੁਝ ਮਿਲ ਜਾਂਦਾ ਉਰੇ।
Yeah.
ਤੇ ਕੰਬਾਈਨਾਂ ਤੁਸੀਂ ਦੇਖ ਰਹੇ ਹੋ, ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਇੱਥੇ ਜਾ ਸਕਦਾ। ਧੰਨਵਾਦ।